ਹਾਂਜੀ ਦੋਸਤੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਅੱਜ ਸਾਡੇ ਪਿੰਡ ਸੀਗਾ ਮੇਲਾ। ਆਜੋ ਤੁਹਾਨੂੰ ਮੇਲਾ ਘੁਮਾਉਣੇ ਆ, ਠੀਕ ਆ? ਸਾਰਿਆਂ ਨੇ ਵੀਡੀਓ ਦੇ ਵਿੱਚ ਬਣੇ ਰਹੋ। ਸਭ ਤੋਂ ਪਹਿਲਾਂ ਆਪਾਂ ਅੰਦਰ ਚੱਲਦੇ ਆ, ਅੰਦਰ ਮੱਥਾ ਟੇਕ ਕੇ ਆਉਣਾ, ਠੀਕ ਆ, ਮੰਦਿਰ ਦੇ ਅੰਦਰ। ਫਿਰ ਆਪਾਂ ਘੁੰਮਾਂਗੇ ਬਾਹਰ, ਠੀਕ ਆ ਸਾਰਿਆਂ ਨੇ। ਹਾਂਜੀ ਦੋਸਤੋ, ਸਾਰਿਆਂ ਨੇ ਵੀਡੀਓ ਦੇ ਵਿੱਚ ਬਣੇ ਰਹੋ, ਠੀਕ ਆ? ਜਿਹੜੇ ਚੈਨਲ ਤੇ ਪਹਿਲੀ ਵਾਰ ਆ ਰਹੇ ਆ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਮੇਲੇ ਦੀਆਂ ਮੇਲਣਾ ਵੀ ਦੇਖ ਲਈਏ। ਹਾਂ। ਕਹਿੰਦਾ ਸਿਕਿਉਰਿਟੀ ਗਾਰਡ ਕਹਿੰਦਾ ਮੈਂ ਜਾਣਾ ਨਹੀਂ ਅਜੇ ਕਹਿੰਦਾ।
ਆਹ ਦੇਖ ਲਓ ਦੋਸਤੋ ਮੇਲੇ ਦੀ ਰੌਣਕ। ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ ਸਾਰਿਆਂ ਨੇ, ਕਿਹੜਾ ਕਿਹੜਾ ਆਇਆ ਸੀਗਾ ਇੱਥੇ ਮੇਲੇ ਤੇ। ਹਾਂਜੀ, ਅਸੀਂ ਮੱਥਾ ਟੇਕ ਆਏ, ਹੁਣ ਤੁਸੀਂ ਬਾਹਰ ਦੇਖ ਸਕਦੇ ਹੋ, ਠੀਕ ਆ। ਆਪਣੇ ਇੱਥੇ ਕੋਈ ਸਬਸਕ੍ਰਾਈਬਰ ਮਿਲ ਗਏ ਸੀਗੇ, ਉਹ ਕਹਿੰਦੇ ਸਾਡੀ ਵੀਡੀਓ ਬਣਾਓ। ਇੱਥੇ ਆਪਾਂ ਨੂੰ ਜੱਸ ਮਿਲ ਗਿਆ ਸੀ। ਜੱਸ ਕਹਿੰਦਾ ਅੱਜ ਆਪਾਂ ਚੰਡੋਲ ਤੇ ਝੂਟੇ ਲੈ ਕੇ ਆਉਣੇ ਆ ਇਸ ਵਾਰ। ਪਰ ਚੰਡੋਲ ਇੱਕ ਹੀ ਲੱਗੀ ਸੀਗੀ, ਜਿਹੜੀ ਵੱਡੀ ਚੰਡੋਲ ਲੱਗਦੀ ਆ ਉਹ ਚੰਡੋਲ ਨਹੀਂ ਸੀ ਲੱਗੀ। ਆਹ ਦੇਖ ਲਓ ਦੋਸਤੋ, ਆਹ ਇੱਕ ਛੋਟੀ ਜਿਹੀ ਚੰਡੋਲ ਲੱਗੀ ਸੀਗੀ ਤੇ ਆਹ ਸਾਈਡ ਤੇ ਮਿੱਕੀ ਮਾਊਸ ਲੱਗਿਆ ਸੀ ਜਵਾਕਾਂ ਵਾਲਾ, ਜਿੱਥੇ ਜਵਾਕ ਜਿਹੇ ਜੰਪ ਜੇ ਕਰਦੇ ਹੁੰਦੇ ਆ। ਉਹ ਗੋਦੀ ਵਾਲਾ ਤੇ ਉਹ ਸਾਹਮਣੇ ਜੰਪ ਵਾਲਾ ਲੱਗਿਆ ਹੋਇਆ ਗੋਦੀ ਵਾਲਾ। ਐਤਕੀ ਇਹੀ ਇੱਕ ਚੰਡੋਲ ਲੱਗੀ ਸੀ ਇੱਥੇ, ਦੂਸਰੀ ਪਤਾ ਨਹੀਂ ਕਾਹਤੋਂ ਨਹੀਂ ਲਾਈ। ਹਰਮਨ ਮੋਬਾਈਲ ਵਾਸਤੇ ਸਟੈਂਡ ਦੇਖ ਰਿਹਾ ਸੀਗਾ, ਜਿਹੜਾ ਬਾਈਕ ਉੱਤੇ ਲੱਗਦਾ ਹੁੰਦਾ ਗਾ। ਉਹ ਮੋਟਰਸਾਈਕਲ ਦਾ ਉਹ ਜਿਹੜਾ ਉਹ ਮੋਬਾਈਲ ਸਟੈਂਡ ਹੈ, ਮੋਬਾਈਲ। ਹਰਮਨ ਕਹਿੰਦਾ ਮੈਨੇ ਐਨਕਾਂ ਲੈਣੀਆਂ ਕੋਈ ਵਧੀਆ ਜਿਹਾ ਦੱਸ, ਮੈਂ ਇਹਨਾਂ ਤੋਂ ਕਿਹੜੀ ਐਨਕ ਲਾਵਾਂ ਕੋਈ। ਦੇਖ ਲੈ ਲਾ ਕੇ ਕੋਈ।
ਫੋਨ ਬਿਨਾ ਫੇਰ ਵੀ ਸਰਜੂ।
ਸਰ ਜੂਗਾ। ਆ ਜਵਾਕ ਦੇਖ ਲਓ, ਜਵਾਕਾਂ ਦੇ ਪੂਰੇ ਨਜ਼ਾਰੇ ਨੇ ਇੱਥੇ। ਹਰਮਨ ਨੇ ਇੱਕ ਇਹਦੇ ਵਿੱਚ ਪਾਰਟੀਸਪੇਟ ਕੀਤਾ ਸੀ, ਜਿਹੜਾ ਆਪਣਾ 500 ਰੁਪਏ ਇਨਾਮ ਨਹੀਂ ਹੁੰਦਾ ਹੈਗਾ, ਲਮਕਣ 'ਤੇ ਮਿਲਦਾ ਹੁੰਦਾ ਗਾ। ਹਰਮਨ ਕਹਿੰਦਾ ਇੱਥੇ ਮੈਂ ਦੇਖਦਾ ਅੱਜ ਇੱਥੇ। ਹਰਮਨ 30-35 ਸਕਿੰਟ ਲਮਕ ਗਿਆ ਸੀ, ਪਰ ਉਸ ਤੋਂ ਬਾਅਦ ਉਸ ਤੋਂ ਨਹੀਂ ਰੁਕਿਆ ਗਿਆ, ਉਹ ਡਿੱਗ ਪਿਆ ਥੋੜ੍ਹਾ ਜਿਹਾ ਥੱਲੇ, ਤਿਲਕ ਗਿਆ ਹੱਥ ਉਹਦਾ।
ਲੈ ਲਾ ਬਾਬੇ, ਤੂੰ ਲੈ ਲਾ, ਕੋਈ ਲੈਣਾ।
ਕੀ ਲੈਣਾ ਦੇਖੋ,
ਆਣਾ ਲਈਏ ਗੋਲੀ।
ਦੇਖ ਲਾ।
ਚਾਕੂ ਘੈਂਟ ਆ ਓਏ।
ਚਾਕੂ ਆ ਕਿਵੇਂ ਆ ਉਹ? ਅੱਛਾ, ਉਹ ਇਕੱਠਾ ਹੁੰਦਾ ਨਾ ਇਹ।
ਹਾਂ, ਆਏ ਆ।
ਠੀਕ ਆ।
ਜੇਬ ਕਤਰਾ ਬਣ ਜੂ।
ਹਰਮਨ ਕਹਿੰਦਾ ਇੱਥੋਂ ਐਨਕਾਂ ਲੈਣੀਆਂ ਮੈਂ, ਐਨਕਾਂ ਆ ਇੰਨੀ ਗਾਲੀਆਂ ਐ। ਹਰਮਨ ਓਏ,
ਹਾਂ।
ਇਧਰੋਂ ਆ ਮਿਲ ਗਿਆ ਆਪਣਾ ਸੇਵਾ ਮਜਾ।
ਨਹੀਂ ਜੱਟ ਦਾ ਸਮਾਨ ਜਦ।
ਚਾਂਦੀ ਦੀ ਆ ਦੇ ਓਏ।
ਘੁੰਮ ਫਿਰ ਕੇ ਸਾਨੂੰ ਲੱਗ ਗਈ ਭੁੱਖ, ਠੀਕ ਹੈ, ਅਸੀਂ ਖਾਣੇ ਪੀਣੇ। ਹੁਣ ਤੁਸੀਂ ਸਾਰਿਆਂ ਨੇ ਵੀਡੀਓ ਨੂੰ ਲਾਈਕ ਕਰੋ ਤੇ ਕਮੈਂਟ ਕਰਕੇ ਦੱਸਿਓ, ਠੀਕ ਹੈ, ਕਿਹੜਾ ਕਿਹੜਾ ਆਇਆ ਸੀਗਾ ਇੱਥੇ।